ਹਾਂਜੀ ਦੋਸਤੋ, Kudrat dairy farm doctor Sukhchain Singh ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਇਹ ਚਿੱਚੜਾਂ ਦੇ ਬਾਰੇ, ticks ਦੇ ਬਾਰੇ ਮੈਨੂੰ ਬਹੁਤ ਸਾਰੇ ਸੱਜਣਾ ਦੇ ਮੈਸੇਜ ਆਏ ਆ ਵੀ ਕਿਹੜੀ ਦਵਾਈ ਯੂਜ਼ ਕਰੀਏ। ਸੋ ਬਹੁਤ ਸਾਰੇ ਸੱਜਣ ਜਿਹੜੇ ਨੇ ਉਹ ਦਵਾਈਆਂ ਜਿਵੇਂ ਟੇਬਲੇਟ, ਲਿਕੁਇਡ, ਇੰਜੈਕਸ਼ਨ ਵੀ ਯੂਜ਼ ਕਰਦੇ ਆ, ਫਿਰ ਵੀ ਜਿਹੜੇ ਚਿੱਚੜ ਨੇ ਨਾ ਕਈ ਗਾਈਆਂ ਦੇ ਨਹੀਂ ਮਰਦੇ। ਸੋ ਉਹਨਾਂ ਦਾ ਕਹਿਣਾ ਹੈ ਕੋਈ ਹੋਰ ਜਿਹੜਾ ਮੈਥਡ ਹੈ ਸਾਨੂੰ ਦੱਸਿਆ ਜਾਵੇ। ਸੋ ਦੋਸਤੋ, ਮੈਂ ਤੁਹਾਨੂੰ ਇੱਕ ਅੱਜ ਪ੍ਰਾਚੀਨ ਤਰੀਕ ਤਰੀਕਾ, ਜੋ ਪ੍ਰਾਚੀਨ ਤਰੀਕਾ ਨਾ ਚਿੱਚੜ ਲਾਹੁਣ ਦਾ ਦੋਸਤੋ, ਅੱਜ ਮੈਂ ਤੁਹਾਨੂੰ ਉਹ ਦੱਸਾਂਗਾ, ਕਿਉਂਕਿ ਇਹ ਇਹ ਵੀ ਸਾਨੂੰ ਕੋਈ ਬੰਦਾ ਇੱਥੇ ਆਇਆ ਸੀਗਾ ਸਾਡੇ ਫਾਰਮ 'ਤੇ, ਕਿਉਂਕਿ ਮੈਂ ਤੁਹਾਨੂੰ ਐਵੇਂ ਝੂਠ ਨਹੀਂ ਬੋਲਣਾ ਵੀ ਇਹ ਮੈਨੂੰ ਹੀ ਪਤਾ ਸੀ ਜੀ, ਮੈਂ ਹੀ ਸਿੱਖਿਆ ਆ। ਵਿੱਚ ਇੱਕ ਮੇਰਾ ਵੀਰ ਕਹੀ ਜਾਂਦਾ ਸੀਗਾ ਵੀ ਏ ਆਈ ਦੇ ਐਕਸਪਰਟ ਵੀ ਹੈਗੇ ਆ। ਉਹ ਭਰਾਵਾ, ਮਿਹਨਤ ਕੀਤੀ ਏ। ਜੇ ਅਸੀਂ ਆਪਦੀ ਮਿਹਨਤ ਦਾ ਕੁਝ ਹਿੱਸਾ ਆਪਦੇ ਭਰਾਵਾਂ ਨੂੰ, ਪੰਜਾਬੀ ਵੀਰਾਂ ਨੂੰ, ਫਾਰਮਰਾਂ ਨੂੰ ਦੱਸ ਦਿੰਦੇ ਹਾਂ ਤੇ ਇਹਦੇ ਵਿੱਚ ਕੀ ਹਰਜ ਆ? ਸੋ ਦੋਸਤੋ, ਤੁਸੀਂ ਜੇ ਚਿੱਚੜ ਤੁਹਾਡੀਆਂ ਗਾਵਾਂ ਜਾਂ ਮੱਝਾਂ ਦੇ ਨਹੀਂ ਹਟਦੇ, ਨਹੀਂ ਲਹਿੰਦੇ, ਸੋ ਦੋਸਤੋ ਉਹਦੇ ਲਈ ਇੱਕ ਬਹੁਤ ਵਧੀਆ ਤਕਨੀਕ ਏ। ਸੋ ਮੈਂ ਤੁਹਾਨੂੰ ਦਿਖਾਵਾਂਗਾ। ਪਹਿਲਾਂ ਦੋਸਤੋ ਤੁਸੀਂ ਇੱਕ ਦਾਤਰੀ ਲੈਣੀ, ਜਿਹੜੀ ਦਾਤਰੀ ਆ ਮੈਂ ਕਹਾਂਗਾ ਵੀਰੇ ਨੂੰ ਵਿਖਾਵੇ ਦਾਤਰੀ। ਆਹ ਦੋਸਤੋ ਦਾਤਰੀ ਏ ਜਿਹਦੇ ਦੰਦੇ ਥੋੜ੍ਹੇ ਜਿਹੇ ਆਪਣੇ ਘੱਟ ਹੋਣ। ਸੋ ਇਹ ਦਾਤਰੀ ਲੈਣੀ ਤੁਸੀਂ ਦੋਸਤੋ। ਇਹ ਦਾਤਰੀ ਲੈ ਕੇ ਦਾਤਰੀ ਮਾਰਨੀ ਕਿੱਦਾਂ? ਸੋ ਦੋਸਤੋ ਆਹ ਦੇਖੋ, ਮਤਲਬ ਕਿ ਇਹਦੇ ਨਾਲ ਜਿਹੜੇ ਚਿੱਚੜ ਨੇ ਨਾ ਉਹ ਸਾਰੇ ਵੱਢੇ ਹੀ ਜਾਣੇ ਆ, ਮਤਲਬ ਕਿ ਵੜੀਚ ਕੇ ਡਿੱਗ ਪੈਣੇ ਆ। ਇਹ ਤੁਸੀਂ ਇੱਕ ਦੋ ਵਾਰ ਜਦੋਂ ਦਾਤਰੀ ਨਾਲ ਚਿੱਚੜ ਮਾਰ ਦਿੱਤੇ ਤਾਂ ਦੋਸਤੋ ਕਦੀ ਵੀ ਉਸ ਤੋਂ ਬਾਅਦ ਜਿਹੜੀ ਤੁਹਾਡੀ ਗਾਂ ਨੂੰ ਚਿੱਚੜ ਜਿਹੜੇ ਆ ਨਹੀਂ ਪੈਣਗੇ। ਇਹ ਇੱਕ ਬਹੁਤ ਹੀ ਵੱਡਾ ਯੂਨੀਕ ਮੈਥਡ ਏ ਚਿੱਚੜ ਲਾਹੁਣ ਦਾ। ਸੋ ਦੋਸਤੋ, ਇਹ ਜਦੋਂ ਸਾਨੂੰ ਉਹ ਸੱਜਣ ਨੇ ਦੱਸਿਆ, ਅਸੀਂ ਵੀ ਬੜੇ ਹੈਰਾਨ ਹੋ ਗਏ। ਉਹਨੇ ਦਾਤਰੀ ਨਾਲ ਜਿਹੜੇ ਚਿੱਚੜ ਸਾਨੂੰ ਲਾਹ ਕੇ ਦਿਖਾਏ, ਕਿਉਂਕਿ ਜਿਹੜੀ ਚਾਰਾ ਕੱਟਣ ਵਾਲੀ ਦਾਤਰੀ ਹੁੰਦੀ ਹੈ ਆਪਣੇ ਆਮ ਫਾਰਮਰਾਂ ਦੇ ਘਰੇ ਹੁੰਦੀ ਏ। ਸੋ ਆਹ ਦੇਖੋ, ਆਹ ਵੇਖੋ ਸਾਡਾ ਵੀਰ ਕਿੱਦਾਂ ਇਹਨੂੰ, ਮਤਲਬ ਕਿ ਆਹ ਵੇਖੋ, ਮਤਲਬ ਕਿ ਚਿੱਚੜ ਹੋ ਗਏ, ਗੋਹਾ ਜਿਹੜਾ ਜੰਮਿਆ ਜਿਹੜਾ ਉਹ ਵੀ ਨਹੀਂ ਲਹਿੰਦਾ ਪਿਆ, ਚਿੱਚੜ ਨਹੀਂ ਲਹਿੰਦੇ ਪਏ, ਜੂਆਂ, ਪਿੱਸੂ, ਕੁਛ ਵੀ ਜਿਹੜਾ ਤੁਹਾਡੇ ਐਨੀਮਲ ਨੂੰ ਆ ਜਾਂਦਾ। ਸੋ ਦੋਸਤੋ ਤੁਸੀਂ ਇੱਕ ਦਾਤਰੀ ਲੈਣੀ ਥੋੜ੍ਹੀ ਜਿਹੀ ਪੁਰਾਣੀ, ਜਿਹਦੇ ਦੰਦੇ ਥੋੜ੍ਹੇ ਜਿਹੇ ਘੱਟ ਹੋਣ, ਤਿੱਖੀ ਘੱਟ ਹੋਵੇ। ਸੋ ਦੋਸਤੋ ਉਹਨੂੰ ਬੜੇ ਹੀ ਇਸ ਤਰੀਕੇ ਨਾਲ, ਮਤਲਬ ਕਿ ਹੇਠਾਂ ਉੱਪਰ ਤੋਂ ਹੇਠਾਂ ਨੂੰ ਮਾਰਨਾ ਦੋਸਤੋ। ਮਾੜਾ ਜਿਹਾ ਆਹ ਵੀਰੇ ਨੂੰ ਕਹੂੰਗਾ ਵੀ ਬੋਲ ਕੇ ਦੱਸ ਦੇ ਮਾੜਾ ਜਿਹਾ ਵੀ ਇਹ ਮਾਰਨੀ ਕਿੱਦਾਂ।
ਇਹ ਮਾਰਨ ਦਾ ਇਹ ਤਰੀਕਾ ਇਹੀ ਹੈ ਇੱਕ ਵੀ ਆਪਦੇ ਬੈਲੈਂਸ ਚੋਂ, ਇਹ ਨਹੀਂ ਵੀ ਉਹਨੂੰ ਖਬੋ ਹੀ ਦੇਣਾ, ਖਿੱਚ ਲੈਣਾ ਨਾ।
ਹਾਂਜੀ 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 ਕਿਤੇ ਕੋਈ।
ਜਮਾਂ ਨਵੀਂ ਦਾਤੀ ਨਾ ਹੋਵੇ, ਮਾਸ 'ਚ ਖੁੱਭ ਜੇ, ਉਹਨੇ ਲੱਤ ਮਾਰਨੀ ਗਾਂ ਨੇ।
ਠੀਕ ਹੈ ਜੀ।
ਤੇ ਆਪਦੇ ਬੈਲੈਂਸ ਨਾਲ, ਹਾਂ, ਜੋ ਵੀ ਕੰਮ ਕਰਨਾ।
ਠੀਕ ਹੈ ਜੀ।
ਨਹੀਂ, ਮਤਲਬ ਕਿ ਇਹਦਾ ਮਾਰਨ ਦਾ ਜਿਹੜਾ ਤਰੀਕਾ ਵੀ ਇਹਨੂੰ ਥੋੜ੍ਹੀ ਜਿਹੀ ਉੱਪਰ ਚੱਕ ਕੇ ਮਾਰਨਾ ਹੈ ਕਿ?
ਹਾਂ, ਚੱਕ ਚੱਕ ਕੇ ਮਾਰਨਾ, ਜਿਵੇਂ ਆਮ ਘੋੜੀਆਂ ਨੂੰ ਖਰਖਰਾ ਮਾਰੀਦਾ, ਉਸ ਤਰ੍ਹਾਂ ਦਾ ਮਾਰਨਾ।
ਅੱਛਾ, ਜਿਵੇਂ ਖਰਕਰਾ ਮਾਰਦੇ ਆ।
ਹਾਂ ਹਾਂ, ਇਦਾਂ ਦਾ ਹੀ ਮਾਰਨਾ।
ਸੋ ਇਸ ਤਰ੍ਹਾਂ ਮਾਰ ਕੇ ਜਿਹੜੇ ਚਿੱਚੜ ਨੇ ਉਹ ਸਾਰੇ ਵੱਢੇ ਜਾਣਗੇ?
ਹਾਂ, ਸਾਰੇ ਵੱਡੇ ਸਾਰੇ ਲੈ ਹੀ ਜਾਣੇ, ਮੁੱਢ 'ਚ ਹੀ ਪੱਟੇ ਜਾਣੇ ਆ।
ਅੱਛਾ ਜੀ, ਤੇ ਉਸ ਤੋਂ ਬਾਅਦ ਪੈ ਜਾਂਦੇ ਆ ਕਿ ਨਹੀਂ ਪੈਂਦੇ ਜੀ?
ਹੂੰ ਇੱਕ ਨਹੀਂ, ਉਹ ਤੋਂ ਬਾਅਦ ਨਹੀਂ ਪੈਂਦੇ।
ਠੀਕ ਆ, ਜੇ ਪੈਂਦੇ ਵੀ ਆ ਦੁਬਾਰਾ ਫਿਰ ਦੁਬਾਰਾ ਆਪਾਂ ਮਾਰ ਸਕਦੇ ਆ?
ਹਾਂ, ਫੇਰ ਮਾਰ ਸਕਦੇ, ਮਾਰ ਸਕਦੇ।
ਠੀਕ ਹੈ ਜੀ। ਇਹ ਕਿੰਨਾ ਕੁ ਪੁਰਾਣਾ ਮੈਥਡ ਆ ਜਿਹੜਾ?
ਹਾਂ, ਇਹ ਤਾਂ ਬਹੁਤ ਇਹ ਤਾਂ ਬਹੁਤ ਲੋਕ ਵਰਤੋਂ ਕਰਦੇ, ਆਪਾਂ ਕਰਦੇ ਨਹੀਂ ਗੇ। ਲੋਕਾਂ ਕੋਲੇ ਬਹੁਤ ਵੱਡੇ ਟੈਕਨੀਕ ਨੇ।
ਠੀਕ ਹੈ ਜੀ।
ਇਹ ਆਪਾਂ ਨੂੰ ਦੱਸ ਕੇ ਗਏ ਸੀ ਵੀਰ ਇੱਕ, ਤੇ ਉਹ ਅਸੀਂ ਯੂਜ਼ ਕੀਤਾ ਤੇ ਬਹੁਤ ਵਧੀਆ ਰਿਹਾ, ਗਾਂ ਸਾਡੀ ਗਾਂ ਬਚ ਗਈ ਸੀ।
ਠੀਕ ਹੈ ਜੀ। ਮਤਲਬ ਕਿ ਵੇਖੋ ਇੱਕ ਆਪਾਂ ਜਿਵੇਂ ਦਵਾਈਆਂ ਦੇਣੇ, ਉਹਨਾਂ ਦੇ ਸਾਈਡ ਇਫੈਕਟ ਵੀ ਆ।
ਉਹਦੇ ਨਾਲ ਨਹੀਂ, ਉਹਦੇ ਨਾਲ ਆਹ ਚੀਜ਼ ਸਹੀ ਹੈ।
ਜਿਹੜਾ ਆਪਾਂ ਇੰਜੈਕਸ਼ਨ ਲਾਉਣੇ ਆ, ਉਹਦੇ ਨਾਲ ਪਸ਼ੂ ਦੁੱਧ ਵੀ ਸੁੱਕ ਜਾਂਦਾ, ਕਮਜ਼ੋਰ ਵੀ ਹੋ ਜਾਂਦਾ, ਤੇ ਇਹ ਥੋੜ੍ਹੀ ਜਿਹੀ ਮਿਹਨਤ ਲੱਗਦੀ ਹੈ।
ਦੁੱਧ ਵੀ ਕਮਜ਼ੋਰ ਵੀ ਹੋ ਜਾਂਦਾ। ਇਹਦੇ 'ਚ ਮਿਹਨਤ ਹੈ।
ਠੀਕ ਹੈ ਜੀ।
ਹਾਂਜੀ, ਸਾ ਉਹਨੇ ਸਾਰਾ ਸਫਾਈ ਕਰ ਦੇਣਾ ਮੁੱਢ ਤੋਂ ਹੀ ਬਸ।
ਜੇ ਜੰਮਿਆ ਗੋਹਾ ਵੀ ਨਹੀਂ ਲੈਂਦਾ ਉਹ ਵੀ ਆਪਾਂ।
ਇੱਕ ਮਾਰਨ ਦਾ ਤਰੀਕਾ ਹੋਵੇ, ਜਿਵੇਂ ਇਸ ਤਰ੍ਹਾਂ ਦਾ ਮਾਰ ਦੇਵੇ।
Very good.
ਹਾਂ, ਜਿਵੇਂ ਦਾਤੀਆਂ ਚਲਾਉਣਾ ਪੂਰਾ ਵਧੀਆ ਦਿਮਾਗ ਢੰਗ ਨਾਲ, ਇਹ ਨਹੀਂ ਵੀ ਉਹਦੀ ਮਾਸ 'ਚ ਹੀ ਖਬੋ ਦੇਣੇ, ਚੱਕ ਕੇ ਲਾਉਣੇ ਆ ਜਿੰਨਾ ਵੀ ਹੋ ਸਕੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਆ ਦੋਸਤੋ, ਬਹੁਤ ਸੋਹਣਾ ਵੀਰ ਨੇ ਦੱਸਿਆ ਵੀ ਜਿਹੜੀ ਦਾਤਰੀ ਥੋੜ੍ਹੀ ਚੱਕ ਕੇ ਲਾਉਣੀ ਹੈ, ਇਹ ਨਾ ਹੋਵੇ ਕਿ ਤੁਸੀਂ ਗਾਂ ਦੀ ਪੂਛ ਹੀ ਵੱਢੀ ਬੈਠੇ ਹੋ ਦਾਤਰੀ ਤਿੱਖੀ ਮਾਰ ਕੇ। ਸੋ ਇਹ ਬੜਾ ਪੁਰਾਣਾ ਮੈਥਡ ਹੈ ਚਿੱਚੜ ਲਾਉਣ ਦਾ। ਸੋ ਦੋਸਤੋ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਸੋ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੇਰਾ channel Kudrat dairy farm doctor Sukhchain Singh subscribe ਕਰ ਲਿਓ। ਸੋ ਸਾਰੇ ਹੀ ਦੋਸਤਾਂ ਦਾ ਧੰਨਵਾਦ। Thank you so much.